ਹੈਲੋ ਗਾਇਸ, ਕੀ ਹਾਲ ਚਾਲ ਜੀ ਸਾਰਿਆਂ ਦਾ? ਵਧੀਆ ਹੋਵੋਗੇ। ਹਾਂਜੀ ਗਾਇਸ, ਅੱਜ ਚੱਲੇ ਆਪਾਂ ਜਲੰਧਰ ਸਮਾਨ ਲੈਣ। ਤਾਂ ਤੁਸੀਂ ਕਹਿਣਾ ਯਾਰ ਜਲੰਧਰ ਹੀ ਜਾਂਦਾ ਰਹਿੰਦਾ ਹੈ। ਠੀਕ ਕਰਕੇ ਇੱਕੋ ਟਿਕਾਣਾ ਹੈ ਆਪਾਂ ਜਾਣ ਦਾ। ਕੁਛ ਵੈਰਾਈਟੀਆਂ ਉੱਥੋਂ ਮਿਲ ਜਾਂਦੀਆਂ ਤੇ ਕੁਛ ਚੀਜ਼ਾਂ ਆਪਾਂ ਨੂੰ ਲੁਧਿਆਣਾ ਮਿਲ ਜਾਂਦੀਆਂ ਆ। ਠੀਕ ਹੈ ਜੀ, ਜਾਣਾ ਪੈਂਦਾ ਆ। ਤਾਂ ਬਾਕੀ ਜੁੜੇ ਰਹੋ ਬਲੌਗ ਨਾਲ, ਜਿੱਥੇ ਜਿੱਥੇ ਆਪਾਂ ਜਾਣਾ ਹੈ ਤਾਂ ਨਾਲ ਜੁੜੇ ਰਹੋ। ਗੱਲਾਂ ਬਾਤਾਂ ਦਿਖਾਵਾਂਗੇ, ਖਾਣਾ ਪੀਣਾ ਜੋ ਵੀ ਹੈਗਾ ਦਿਖਾਵਾਂਗੇ ਤੁਹਾਨੂੰ। ਲੋ ਜੀ, ਬਹੁਤ ਪਰੇਸ਼ਾਨ ਕਰਦਾ ਮੁੰਡਾ। ਲੈ ਫੜ, ਬਸ ਠੀਕ ਹੈ, ਠੀਕ ਹੈ। ਆਪਾਂ ਤੋੜ ਤੋੜਨਾ ਨਹੀਂਗਾ, ਤੋੜਨਾ ਨਹੀਂਗਾ, ਕਹਿੰਦਾ ਮੇਰਾ ਟੱਚ ਕਰੋ। ਲੋ ਜੀ, ਅਸੀਂ ਚੱਲੇ ਜਲੰਧਰ। ਤਾਂ ਚਲੋ ਠੀਕ ਹੈ, ਟਾਈਮ ਬਹੁਤ ਹੋ ਗਿਆ, ਗਰਮੀ ਬਹੁਤ ਜ਼ਿਆਦਾ ਹੋ ਗਈ ਹੈ। ਮਿਲਦੇ ਫਿਰ ਆਪਾਂ ਚਾਰ ਪੰਜ ਵਜੇ। ਚਲੋ ਠੀਕ ਹੈ ਜੀ, ਬਾਕੀ ਤਾਂ ਚੱਲੇ ਆ। ਤਾਂ ਗਰਮੀ ਬਹੁਤ ਜ਼ਿਆਦਾ ਆ, ਦੇਖੋ ਕੀ ਕਰਦਾ ਪਿਆ। ਬੜੀ ਗਰਮੀ ਜ਼ਿਆਦਾ ਹੋ ਗਈ ਨਾ। ਚਲੋ ਠੀਕ ਹੈ ਜੀ, ਬਾਕੀ ਅੱਗੇ ਜਾ ਕੇ ਤੁਹਾਨੂੰ। ਲੋ ਜੀ, ਬੱਸ ਸਟੈਂਡ ਪਹੁੰਚ ਗਏ ਆਪਾਂ। ਹੁਣ ਆਪਾਂ ਸਕੂਟਰੀ ਲਾਉਣੀ ਇੱਥੇ। ਠੀਕ ਆ, ਭਰਾ ਹੋਣੀ ਮਿਲ ਗਿਆ ਆਪਾਂ ਨੂੰ। ਸਕੂਟਰੀ ਲਾਉਣੀ ਜੀ ਆਪਾਂ ਇੱਥੇ ਪਾਰਕ 'ਚ, ਤੇ ਸ਼ਾਮਾਂ ਨੂੰ ਚੱਕਣੀ ਆ ਆਪਾਂ, ਤੇ ਹੁਣ ਲਾ ਦੇਣੀ ਆਪਾਂ। ਠੀਕ ਆ, ਹੁਣ ਚਾਰ ਪੰਜ ਵਜੇ ਹੀ ਹੋਣੇ ਆਪਾਂ। ਚਲੋ ਸਾਰੇ ਯਾਰ ਕੋਈ ਨਾ। ਲਓ ਜੀ, ਸਕੂਟਰੀ ਆਪਾਂ ਲਾਉਣ ਲੱਗੇ ਆਂ। ਤਾਂ ਸਕੂਟਰੀ ਵੀ ਕਹਿੰਦੀ ਹੋਣੀ ਆ ਧੁੱਪ 'ਚ ਮੈਨੂੰ ਲਾ ਜਾਂਦੇ ਆ। ਉਹ ਅੱਜ ਦਾ ਵੈਦਰ ਵਧੀਆ ਆ। ਚੱਲੀਏ? ਚਲੋ ਠੀਕ ਹੈ ਜੀ, ਤੁਹਾਨੂੰ ਮਿਲਦੇ ਆਪਾਂ ਬੱਸੇ ਵਿੱਚ। ਲੋ ਜੀ, ਬੱਸੇ ਆਪਾਂ ਬਹਿ ਗਏ ਆ। ਤਾਂ ਹੈ ਮਾੜੀ ਲੋਕਾਂ ਕਹਿਣਾ ਲਾ ਲਾ ਵੀ ਸਾਰਾ ਮਤਲਬ ਆਪਣਾ ਜਿੰਨੀ ਉਮਰ ਆ ਮੈਂ ਬੱਸਾਂ 'ਚ ਲੰਘ ਜਾਣੀ ਆ।
ਹਾਂ, ਨਹੀਂ, ਗੱਡੀ ਆਵਾਂਗੇ, ਟੈਨਸ਼ਨ ਨਾ ਲੈ।
ਆਊਗਾ ਟਾਈਮ, ਗੱਡੀਆਂ ਵੀ ਲਵਾਂਗੇ ਜੀ। ਲੋਕਾਂ ਨੇ ਕਹਿਣਾ ਯਾਰ ਜਦੋਂ ਦੇਖੇ ਗੈਰੀ ਹੋਣੀ ਕਹਿੰਦੇ ਬੱਸੇ ਘੁੰਮਦੇ ਰਹਿੰਦੇ ਆ। ਕੀ ਕਰੀਏ ਜੀ, ਲਾਈਫ ਹੀ ਇੱਦਾਂ ਰਹੀ ਆ। ਬਾਕੀ ਕੋਈ ਲਾਈਫ ਸੈੱਟ ਹੋਊਗੀ, ਪਰਮਾਤਮਾ ਦੀ ਕਿਰਪਾ ਹੋਊਗੀ ਤਾਂ ਲੱਗੇ ਹੀ ਆ, ਮਿਹਨਤ ਜਾਰੀ ਆ ਆਪਣੀ। ਤਾਂ ਹੁਣ ਆਪਾਂ ਚੱਲੇ ਆ ਜਲੰਧਰ, ਤੁਹਾਨੂੰ ਪਤਾ ਹੀ ਆ। ਤਾਂ ਤੁਹਾਨੂੰ ਬਾਕੀ ਜਾ ਕੇ ਤੁਹਾਨੂੰ ਮਿਲਦੇ ਆ ਆਪਾਂ। ਠੀਕ ਹੈ ਜੀ। ਕੋਈ ਚੈੱਕ ਕਰੋ ਬੱਸ ਵਿੱਚ ਕਿੰਨਾ ਸੋਹਣਾ ਸ਼ੇਰ ਲਿਖਿਆ ਆ, ਮੇਰੇ ਯਾਰਾਂ ਬਾਰੇ ਕੀ ਪੁੱਛਦੀ ਏ, ਇਹ ਤਾਂ ਸਾਰੇ ਹੀਰੇ ਨੇ। ਕਿਆ ਬਾਤ ਹੈ ਯਾਰ, ਸਾਰਾ ਗੱਲਬਾਤ ਲਿਖੀ। ਲੋ ਜੀ, ਆਪਾਂ ਫਿਰ ਬੱਸ ਸਟੈਂਡ ਉਤਰੇ ਤਾਂ ਫਿਰ ਆਟੋ ਲਈ ਆਪਾਂ। ਹੁਣ ਆਪਾਂ ਕਿੱਥੇ ਜਾਣਾ? ਫਗਵਾੜਾ ਗੇਟ, ਫਗਵਾੜਾ ਗੇਟ ਜਾਣਾ। ਤਾਂ ਇਹ ਪਹਿਲੋਂ ਭਾਈ ਕਹਿੰਦਾ, ਮੈਂ ਕਿਹਾ ਬੈਕ ਰਹਿੰਦੇ ਨੇ ਪਹਿਲਾਂ ਜਾਣ ਨੂੰ, ਪਹਿਲੋਂ ਆਪਾਂ ਕੰਮ ਕਰੀਏ ਇੱਕ। ਆਪਾਂ ਨਾ ਵਲੋਗਿੰਗ ਵਾਸਤੇ ਉਹ ਲੈਣਾ, ਸਟੈਂਡ ਲੈਣਾ ਆਪਾਂ। ਲੈ ਕੋਈ ਨਾ, ਸਟੈਂਡ ਲੈਣਾ ਨਹੀਂ ਆਪਾਂ ਨਾ, ਇੱਕ ਮਾਈਕ ਵੀ ਲੈਣਾ ਆਪਾਂ, ਸਟੈਂਡ ਵੀ ਲੈਣਾ ਹੈ ਹਨਾ। ਕਹਿੰਦੇ ਨੇ ਜਿਹੜਾ ਵੀ ਕੰਮ ਕਰਨਾ ਦਿਲੋਂ ਕਰੋ। ਠੀਕ ਹੈ ਜੀ, ਜਿਹੜਾ ਸਮਾਨ ਪੂਰਾ ਆਊਗਾ ਤਾਂ ਫੇਰ ਆਪਾਂ ਗਾਂਹ ਕਰਾਂਗੇ ਕੰਮ। ਤਾਂ ਫਿਰ ਮੈਂ ਕਿਹਾ ਮਾਈਕ ਬਾਕੀ ਟਰਾਈ ਕਰਨਾ, ਜੇ ਮਿਲ ਗਿਆ ਆਪਾਂ ਨੂੰ ਹਨਾ, ਜੇ ਮਿਲ ਗਿਆ ਤਾਂ ਫਿਰ ਦੇਖਦੇ ਆ। ਬਾਕੀ ਜੁੜੇ ਰਹੋ ਬਲੌਗ ਨਾਲ। ਬੈਗ ਫਿਰ ਆਪਾਂ ਬਾਹਰ ਹੀ ਲੈ ਕੇ ਆਉਣੇ ਆ। ਪਹਿਲਾਂ ਆਪਾਂ ਨਾ ਸਮਾਨ ਲਈਏ ਵਲੋਗਿੰਗ ਵਾਲਾ। ਫਗਵਾੜਾ ਗੇਟ ਤੋਂ ਮਿਲਣਾ ਆ।
ਲਓ ਜੀ, ਸਟੈਂਡ ਲੱਭਦੇ ਪਏ ਆ, ਸਟੈਂਡ ਨਹੀਂ ਲੱਭਦਾ ਪਿਆ। ਚਾਰ ਪੰਜ ਦੁਕਾਨਾਂ ਘੁੰਮ ਲਈਆਂ ਆਪਾਂ, ਹੁਣ ਦੇਖਦੇ ਬਾਕੀ ਜਾ ਕੇ। ਲਓ ਜੀ, ਫਾਈਨਲੀ ਆਪਾਂ ਜੀ ਲੈਣ ਆਏ ਸੀਗੇ ਸਟਿੱਕ, ਤਾਂ ਸਟਿੱਕ ਆਪਾਂ ਨੂੰ ਮਿਲ ਗਈ ਆ। ਠੀਕ ਹੈ ਜੀ, ਮਾਈਕ ਨਹੀਂ ਮਿਲਿਆ ਆਪਾਂ ਨੂੰ, ਤਾਂ ਸਟਿੱਕ ਮਿਲ ਗਈ ਆ। ਕੰਮ ਆਪਣਾ ਓਕੇ ਹੋ ਗਿਆ ਹੈ, ਤਾਂ ਬਾਕੀ ਤੁਹਾਨੂੰ ਮਿਲਦੇ ਆ ਆਪਾਂ। ਸਹੀ ਹੈ ਭਾਜੀ? ਹੁਣ ਸਟਿੱਕ ਲੈ ਲਈ, ਹੁਣ ਵੀ ਚੱਕਾਂ ਦੇਖਿਓ ਬਲੌਗ ਬਣਨੇ ਖਰੇ ਖਰੇ ਜਿਸ ਗੱਲਾਂ ਬਾਤਾਂ ਜੈਸ ਕਰਾਉਣੇ ਆ। ਮਣੀ ਆਪਾਂ ਜਾਈ ਤਾਂ ਜਾਂਦੇ ਆ, ਰਸਤਾ ਪਤਾ ਆਪਾਂ ਨੂੰ ਜੀ?
ਨਹੀਂ, ਮੈਂ
ਪਹਿਲੀ ਵਾਰੀ ਆਪਾਂ ਆਏ ਆ ਜੀ, ਪਤਾ ਨਹੀਂ ਕਿਹਦੀ ਗਲੀ ਆ। ਮੈਂ ਕਿਹਾ ਕੋਈ ਨਾ, ਰਸਤਾ ਕਦੇ ਨਿਕਲੂਗਾ ਹੀ ਆਪਾਂ, ਇੱਧਰ ਹੀ ਨਹੀਂ ਗੱਲ ਜੀ। ਸਮਾਨ ਆਪਾਂ ਲੈ ਲਿਆ, ਹੁਣ ਤੁਹਾਨੂੰ ਮਿਲਦੇ ਆ ਆਪਾਂ ਜਾ ਕੇ ਜੀ ਅੱਗੇ ਆਪਾਂ ਸਮਾਨ ਲੈਣਾ ਦੁਕਾਨ ਤੋਂ। ਠੀਕ ਹੈ ਜੀ, ਜੁੜੇ ਰਹੋ ਬਲੌਗ ਨਾਲ। ਲਓ ਜੀ, ਜਲੰਧਰ ਦੀ ਗਲੀਆਂ 'ਤੇ ਫਿਰਦੇ ਪਏ ਆ ਯਾਰ ਹੁਣੀ। ਤੇ ਲੋ ਗਰਮੀ ਇੰਨੀ ਆ ਤਾਂ ਅਸੀਂ ਤੁਹਾਨੂੰ ਪਤਾ ਹੀ ਆ ਵੀ ਆਉਣਾ ਹੀ ਹੁੰਦਾ ਆ। ਠੀਕ ਆ, ਤਾਂ ਆਪਾਂ ਪਹੁੰਚਣ ਵਾਲੇ ਆ ਸ਼ਾਪ ਤੇ। ਚੈੱਕ ਕਰੋ, ਪਹੁੰਚ ਗਏ ਆਪਾਂ ਦੁਕਾਨ ਤੇ। ਇੱਥੇ ਦਾ ਪਾਣੀ ਪਿਲਾ ਦੋ, ਕਹਿੰਦਾ ਯਾਰ ਥੱਕ ਗਏ ਆ, ਗਰਮੀ ਬਹੁਤ ਜ਼ਿਆਦੀ ਆ। ਫਾਈਨਲੀ ਆਪਾਂ ਪਹੁੰਚ ਗਏ ਸ਼ਾਪ ਤੇ, ਤਾਂ ਹੁਣ ਆਪਾਂ ਸਮਾਨ ਸਮੂਨ ਲੈ ਲਈਏ ਹਨਾ। ਕਿੰਨੇ ਬੋਰੇ ਲੈਣੇ ਆ ਆਪਾਂ, ਦੋ ਕਿ ਤਿੰਨ?
ਚਾਰ ਬੋਰੇ।
ਚਾਰ ਲਿਫਾਫੇ ਲੈਣੇ ਆ ਜੀ, ਤਾਂ ਚੱਕਣ ਵਾਲੇ ਦੋ ਜਣੇ ਆ। ਤੂੰ ਉਦਾਂ ਕਰਾਂਗੇ, ਦੋ ਇੱਥੋਂ ਲੈ ਲਾਂਗੇ ਕਿਰਾਏ ਤੇ। ਚੱਲ ਚੱਲੀਏ ਇਹਨਾਂ ਬਾਬਾ ਯਾਰ, ਛੱਡਿਆ ਨੇ ਕੁੱਤੇ ਸਮਾਨ ਸਾਡਾ। ਠੀਕ ਹੈ ਜੀ, ਹੁਣ ਸਮਾਨ ਸਮੂਨ ਲੈ ਲਈਏ ਜੀ, ਪਹੁੰਚ ਗਏ ਆਪਾਂ, ਤੁਹਾਨੂੰ ਮਿਲਦੇ ਫਿਰ ਆਪਾਂ। ਹੁਣ ਉੱਪਰ ਆ ਗਏ ਭਾਈ ਇਹਨਾਂ ਕੋਲ ਦੇਖਣ ਵੈਰਾਈਟੀ। ਭਾਈ ਕਹਿੰਦਾ ਵੈਰਾਈਟੀ ਬਹੁਤ ਖਰੀ ਲਿਆਂਦੀ ਆ। ਹੋਰ ਠੀਕ ਹੈ ਭਾਜੀ, ਗੱਲਾਂ ਬਾਤਾਂ ਨਾਈਸ ਆ। ਭਾਈ ਦਿਖਾਉਂਦਾ ਪਿਆ ਵੈਰਾਈਟੀ ਆਪਾਂ ਨੂੰ। ਲੋ ਜੀ, ਚਾਹ ਪੀ ਲਈਏ, ਚਾਹ ਮੰਗਾਈ ਭਾਈ ਉਹਨਾਂ ਨੇ। ਹਾਂਜੀ, ਕੱਢੀਆਂ ਨੇ ਲੰਬ।
ਹੋਰ।
ਸਹੀ ਹੈ ਜੀ, ਚਾਹ ਮੰਗਾਈ ਹੈ, ਚੈੱਕ ਕਰੋ। ਮਣੀ ਜਿੰਨਾ ਮਾਲ ਲਿਆਣਾ ਕਿੱਦਾਂ ਆਪਾਂ?
ਆਟੋ 'ਚ ਜਾਵਾਂਗੇ ਹੁਣ।
ਆਟੋ ਇੱਥੋਂ ਬਣਨੀ, ਆਟੋ ਗਲੀ 'ਚ।
ਆਟੋ ਕਰਾ ਕੇ ਤੂੰ ਨਹੀਂ ਭਾਈ ਛੱਡਿਓ ਤੱਕ।
ਆਹ ਭਾਈ ਤੇ ਛੱਡਿਓ ਆਪਾਂ ਨੂੰ। ਭਾਈ ਛੱਡੇਗਾ ਤੱਕ ਤਾਂ? ਹਾਂ ਭਾਈ ਛੱਡ ਕੇ ਕੋਈ ਚੱਕਰ ਨਹੀਂ ਆ। ਤੇ ਉਧਰੋਂ ਆਟੋ ਮਿਲ ਜਾਣੀ ਇੱਥੋਂ ਆਪਾਂ ਨੂੰ।
ਕੀ ਰੇਟ ਭਾਜੀ ਦਾ?
ਸਮਾਨ ਆਪਣਾ ਹੁੰਦਾ ਹੁੰਦਾ ਪੈਕ ਪੈਕ ਹੁੰਦਾ ਪਿਆ। ਹੁਣ ਟੈਨਸ਼ਨ ਪਈ ਆ ਲੈ ਕੇ ਕਿੱਦਾਂ ਜਾਣਾ ਆ। ਠੀਕ ਆ, ਬੰਦੇ ਹੈਗੇ ਸੀ ਦੋ ਜਣੇ, ਤੇ ਕਾਂ ਕਰਾਵਾਂਗੇ ਆਟੋ, ਦੇਖਦੇ ਆ ਆਟੋ ਕਰਾਉਣੀ ਪੈਣੀ ਆ। ਆਟੋ ਕਿੱਥੋਂ ਮਿਲੂਗੀ ਆਪਾਂ ਨੂੰ?
ਜੋਤੀ ਚੌਂਕ।
ਜੋਤੀ ਚੌਂਕ ਤੋਂ ਆਟੋ ਮਿਲਣੀ, ਇੱਥੋਂ ਰਿਕਸ਼ਾ ਕਰਾਉਣਾ ਪੈਣਾ ਆ, ਰਿਕਸ਼ਾ ਵੀ ਕਰਾਉਣਾ ਪੈਣਾ ਆ। ਚਲੋ ਕੋਈ ਨਾ, ਬਿੱਲ ਵੀ ਮੈਨੂੰ ਲੱਗਦਾ ਮੋਟਾ ਹੀ ਬਣਨਾ ਆ, ਕਿਰਾਇਆ ਵੀ ਨੀ ਲੱਗਦਾ ਰਹਿਣਾ ਕੋਲ। ਚਲੋ ਕੋਈ ਨਾ, ਬੈਗ ਹੁਣ ਦੇਖੋ ਲੈ ਆਣੇ ਕਿੱਦਾਂ ਆ। ਭਾਈ ਨੂੰ ਕਹਿ ਕਰਨੇ ਇੱਕ ਬੰਦਾ ਭੇਜ ਨਾਲ ਯਾਰ ਛੱਡਣ ਵਾਸਤੇ। ਤੇ ਬਾਕੀ ਉੱਥੋਂ ਫੜਾਂਗੇ ਗਾਂਹ ਰਿਕਸ਼ਾ, ਰਿਕਸ਼ਾ ਤੋਂ ਫੜਨੀ ਆਟੋ, ਆਟੋ ਤੇ ਆਪਣੇ ਕੋਲ ਲੈਣੀ ਹੈ ਜੀ। ਮੈਂ ਜੀ ਬੰਦੇ ਨੂੰ ਗਿਆ, ਮੈਂ ਕਿਹਾ ਪਾਣੀ ਪਿਲਾ ਦਿਓ ਬਿੱਲ ਤੋਂ ਪਹਿਲਾਂ, ਠੀਕ ਆ, ਵੀ ਹੋਇਆ ਵੀ ਹੁਸ਼ ਨਾ ਹੋ ਜਾਈਏ। ਉਹ ਮੈਂ ਕਿਹਾ ਕੋਈ ਚੱਕਰ ਨਹੀਂ ਯਾਰ, ਮੈਂ ਕਿਹਾ ਪਾਣੀ ਪੀ ਲਈਏ ਜੀ। ਮੈਂ ਕਿਹਾ ਭਾਈ ਨੇ ਕੋਈ ਟੈਨਸ਼ਨ ਨਹੀਂ ਗਿਆ, ਉਹ ਕਹਿੰਦਾ ਮੈਨੂੰ ਕੋਈ ਚੱਕਰ ਹੈਗਾ, ਕਹਿੰਦਾ ਪੈਸੇ ਤੂੰ ਵੀ ਦੇਣੇ ਆ ਕਹਿੰਦਾ। ਚਲੋ ਕੋਈ ਨਾ। ਉਹ ਜੀ ਭਾਜੀ ਲਿਫਾਫਾ ਭੁੱਲ ਗਏ ਦੁਕਾਨ ਤੇ, ਤਾਂ ਹੁਣ ਨਹੀਂ ਆਪਾਂ ਉਹਨਾਂ ਨੇ ਬੈਗ ਲੈ ਕੇ ਆਉਣੇ ਮਗਰ। ਆਪਾਂ ਨੂੰ ਆਟੋ ਮਿਲ ਗਈ ਆ, ਤਾਂ ਬੰਦੇ ਆਪਾਂ ਕੀ ਆਪਣਾ ਸਮਾਨ ਲੈ ਕੇ ਆ ਰਹੇ ਆ ਮਗਰ। ਠੀਕ ਆ, ਭਾਈ ਨੇ ਕਿਹਾ ਮੈਂ ਛੇਤੀ ਆ ਜਾਓ। ਆਟੋ ਆਪਾਂ ਲੱਭ ਲਈ ਆ। ਠੀਕ ਆ, ਚਾਰ ਪੰਜ ਪੁੱਛਿਆ ਆਪਾਂ ਆਟੋ ਵਾਲਿਆਂ ਨੂੰ ਤੇ ਜਿਹੜੇ ਬਹੁਤ ਜ਼ਿਆਦਾ ਮੰਗਦੇ ਪਏ ਸੀਗੇ। ਆ ਭਾਈ ਆਪਣਾ ਹੈਗਾ ਵੀ ਇਹਦੇ ਵੀ ਸਮਾਨ ਛੱਡ ਕੇ ਘਰੇ ਆਪਣੇ। ਠੀਕ ਆ, ਆਟੋ ਮਿਲ ਗਈ ਆਪਾਂ ਨੂੰ, ਸਮਾਨ ਆਪਣਾ ਆ ਰਿਹਾ।
ਸਮਾਨ ਹੈਗਾ ਜ਼ਿਆਦਾ, ਤੁਹਾਨੂੰ ਪਤਾ ਵੀ ਬੱਸੇ ਨਹੀਂ ਆਉਣਾ ਸਮਾਨ, ਠੀਕ ਆ। ਤਿੰਨ ਚਾਰ ਲਿਫਾਫੇ ਹੈਗੇ ਆ ਵੱਡੇ। ਮਣੀ ਭਾਈ ਹੁਣੀ ਵਾਲੇ ਆਏ ਨਹੀਂ ਯਾਰ, ਹਨਾ?
ਵੇਟ ਕਰ ਰਹੇ ਹਾਂ ਹਲੇ।
ਵੇਟ ਕਰਦੇ ਪਏ ਆ ਆਪਾਂ ਜੀ, ਤੇ ਭਾਈ ਹੁਣੀ ਆਣੀ। ਆਟੋ ਆਪਾਂ ਕਰਾ ਲਈ ਆ, ਚੈੱਕ ਕਰੋ ਆਟੋ ਆਪਣੀ। ਤੇ ਵੇਟ ਕਰਦੇ ਪਏ। ਮੌਸਮ ਵੀ ਖਰਾਬ ਹੋ ਗਿਆ, ਮੌਸਮ ਚੈੱਕ ਕਰੋ ਕਿੰਨਾ ਖਰਾਬ ਹੋ ਗਿਆ ਨਾ ਮਣੀ। ਵੈਦਰ ਵਧੀਆ ਹੋ ਗਿਆ, ਮੈਂ ਕਹਿੰਦਾ ਮੀਂਹ ਮੂੰਹ ਨਾ ਪੈ ਜਾਵੇ। ਸਹੀ ਆ, ਆਪਾਂ ਆਟੋ ਆਟੋ ਕਰਾ ਲਈ ਆ ਨਾ।
ਆਟੋ ਕਰਾ ਲਈ ਹਾਂ।
ਭਾਈ ਦਾ ਕਹਿੰਦਾ ਪਹਿਲਾਂ, ਕਹਿੰਦਾ ਕਹਿੰਦਾ ਸਕੂਟਰੀ ਲਿਆਈਏ। ਮੈਂ ਕਿਹਾ ਬਸ ਸਕੂਟਰੀ ਸਮਾਨ ਸਮੂਨ ਭੇਜਣਾ ਫੇਰ ਨਾ, ਮੈਂ ਕਿਹਾ ਕਿਸੇ ਉਹ ਆਟੋ ਕਰਾ ਲਈਏ, ਵਧੀਆ ਹੈ ਨਾ, ਸਹੀ ਆ। ਆਹੋ, ਸੇਫ ਸਮਾਨ ਚੱਲਾਂਗੇ।
ਆਟੋ 'ਚ ਰਹਿਣਾ, ਨਜਾਇਜ਼ ਲੁੱਟ ਕੇ ਜਾਵਾਂਗੇ।
ਤੁਹਾਨੂੰ ਵੇਟ ਕਰਦੇ ਬੰਦੇ ਦੀ, ਬੰਦੇ ਆਉਂਦੇ ਪਏ।
ਆਇਓ ਆਇਓ ਜਲੰਧਰ ਲੱਗਦਾ।
ਭਾਈ ਹੁਣੀ ਪਹੁੰਚ ਗਏ, ਆਜੋ ਆਜੋ ਮਹਾਰਾਜ ਆਜੋ। ਹੁਣ ਆ ਦੇਖੋ ਇੰਨਾ ਸਮਾਨ ਸੀ, ਸਕੂਟਰੀ ਹੋਰ ਹੋਣ ਆਈਗਾ। ਚਲੋ ਭਾਈ ਦਾ ਲਏ, ਭਾਈ ਨੇ ਲੱਗ ਗਏ ਆ, ਠੀਕ ਆ। ਹੁਣ ਆਪਾਂ ਆਟੋ ਕਰਾਈ ਆ, ਤਾਂ ਆਟੋ ਆਪਾਂ ਕਰਾ ਲਈਏ, ਤਾਂ ਹੁਣ ਚੱਲੀਏ ਘਰ ਨੂੰ ਆਪਾਂ ਨਕੋਦਰ। ਸਹੀ ਆ, thank you ਭਾਜੀ ਯਾਰ, ਓਕੇ। ਲੋ ਜੀ, ਆਟੋ ਆਪਣੀ ਤੁਰ ਪਈ ਆ, ਠੀਕ ਆ ਜੀ। ਤਾਂ ਭਾਈ ਆਪਾਂ ਚੱਲੇ ਛੱਡਣ ਨਕੋਦਰ ਵਿੱਚ। ਤਾਂ ਬਾਕੀ ਚੈੱਕ ਕਰੋ, ਭਾਈ ਨੇ ਤੇ ਹੈੱਡਫੋਨ ਲਾ ਲਏ ਆ, ਸਹੀ ਓਕੇ ਆ। ਭਾਈ ਕਹਿੰਦਾ ਭਾਜੀ ਦਾ ਸਕੂਟਰੀ ਤੇ, ਮੈਂ ਕਿਹਾ ਸਕੂਟਰੀ ਤੇ ਪਤਾ ਨਹੀਂ ਮੌਸਮ ਕਿੱਦਾਂ ਦਾ ਮੋਰੇ ਹੋ ਸਕਦਾ, ਕਿਉਂ ਨਹੀਂ ਆ ਤਾਂ ਪਤਾ ਹੁਣ, ਕਿਉਂ ਨਹੀਂ। ਸਮਾਨ ਆਪਣਾ ਸੇਮ ਆ ਗਿਆ ਸਮਾਨ। ਤੇਲ ਪਾਉਣਾ ਭਾਈ ਕਹਿੰਦਾ ਆਟੋ 'ਚ ਤੇਲ ਘਟ ਗਿਆ, ਤੇਲ ਪਾਉਣਾ ਪੈਣਾ ਕਹਿੰਦਾ ਯਾਰ। ਚਲੋ ਪਵਾ ਲਓ, ਪਵਾ ਲਓ, ਕੋਈ ਨਾ ਭਾਈ, ਤੇਲ ਪਾਵਾਂਗੇ ਤਾਂ ਫੇਰ ਆਟੋ ਹੀ ਜਾਣੀ ਅੱਗੇ। ਖੜੀ ਇਹ ਧੱਕਾ ਸਟਾਰਟ ਤਾਂ ਨਹੀਂ, ਧੱਕਾ ਸਟਾਰਟ ਨਹੀਂ ਕਰਨਾ ਬਾਬਾ, ਧੱਕਾ ਸਟਾਰਟ ਕੀਤਾ ਤਾਂ ਸਵੇਰ ਤੱਕ ਪਹੁੰਚਾਂਗੇ ਆਪਾਂ।
ਵੀ ਤਾਂ ਧੱਕਾ ਸਟਾਰਟ ਹੈਗਾ ਹੀ ਆ। ਨਹੀਂ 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 ਨਹੀਂ, ਬਾਬਾ ਜੀ ਦੇ ਬਜ਼ਾਰੀ ਹੈ ਗੱਡੀ ਇਹ ਦੇਖੀ ਉੜਦੀ ਆਉਂਦੀ।
ਬਾ- ਭਾਈ ਗੱਡੀ ਇੱਕ ਨੰਬਰ ਚਾਹੀਦੀ ਆ ਆਪਾਂ ਨੂੰ ਪੂਰੀ, ਠੀਕ ਹੈ। ਅੱਧੇ ਘੰਟੇ ਪਹੁੰਚਣਾ ਆਪਾਂ ਬਾ ਪੱਚੀ ਮਿੰਟ। ਹਾਂ, ਭਾਜੀ ਮਗਰ ਆਉਂਦਾ ਪਿਆ ਆ। ਪਾਣੀ ਵੀ ਪਾਣੀ ਪਾਣੀ ਪਿਲਾ ਲਓ। ਘਰੇ ਆਪਾਂ ਪਹੁੰਚ ਗਏ ਜੀ। ਅੰਕਲ ਨੇ ਆਪਣੇ ਲੈ ਗਏ ਜਲੰਧਰੋਂ ਆਟੋ 'ਚ। ਤਾਂ ਜਾਣਾ ਸਕੂਟਰੀ ਤੇ ਸੀਗਾ, ਮੌਸਮ ਖਰਾਬ ਸੀ ਤਾਂ ਨਹੀਂ ਗਏ। ਹੁਣ ਧੁੱਪ ਵੀ ਨਿਕਲੀ, ਚੈੱਕ ਕਰੋ। ਚਲੋ ਠੀਕ ਹੈ ਜੀ, ਤੁਹਾਨੂੰ ਦਾ ਪਿਆ ਜੀ ਆਪਣਾ ਭਾਈ ਨੇ ਸਮਾਨ ਲਿਆ ਆ। ਲੋ ਜੀ, ਫਾਈਨਲ ਆਪਾਂ ਘਰੇ ਪਹੁੰਚ ਗਏ ਸੀਗੇ। ਤਾਂ ਬਲੌਗ ਬਹੁਤ ਖਰਾ ਲੱਗ- ਬਣਿਆ ਆ, ਠੀਕ ਆ। ਜੇ ਤੁਹਾਨੂੰ ਬਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸਬਸਕ੍ਰਾਈਬ ਪਲੀਜ਼ ਕਰ ਦਿਓ, ਠੀਕ ਹੈ ਜੀ। ਹਾਂਜੀ, ਤੂੰ ਕੁਛ ਕਹਿਣਾ ਚਾਹੁੰਦਾ ਪੁੱਤ?
ਲਾਈਕ ਕਮੈਂਟ ਕਰ ਦਿਓ।
ਕੀ?
Comment.
Comment, like, subscribe ਕਰਨਾ ਆ, ਠੀਕ ਹੈ ਜੀ। ਚਲੋ ਠੀਕ ਹੈ ਜੀ, ਤੁਹਾਨੂੰ ਮਿਲਦੇ ਆਪਾਂ ਨੈਕਸਟ ਬਲੌਗ 'ਚ। Okay, bye.